ਨਾ ਇੱਧਰ ਨੂੰ ਕੋਈ ਆਉਂਦਾ ਕੋਈ ਫੀਡ ਵਾਲਾ, ਨਾ ਇੱਧਰ ਨੂੰ ਕੋਈ ਆਉਂਦਾ ਦੂਜਾ ਚਾਰ ਵਾਲਾ।
ਇੱਕ ਹੋਰ ਛੋਟੇ ਕਿਸਾਨ ਦੇ ਕੋਲ ਅੱਜ ਅਸੀਂ ਪਹੁੰਚੇ ਹਾਂ। ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਵੀਰ ਦੇ ਜਿੱਦਾਂ ਦੋ ਖੱਤੇ ਘਰ ਦੇ ਆ ਤੇ ਚਾਰ ਉਹਨੇ ਲਏ ਸੀ ਠੇਕੇ ਤੇ, ਤੇ ਛੇ ਦੇ ਛੇ ਹੀ ਖਰਾਬ ਹੋ ਗਏ। ਤੇ ਇਸ ਵੇਲੇ ਉਹ ਜਿੱਦਾਂ ਮਤਲਬ ਜਿਹੜੀਆਂ ਚੇਨਾਂ ਵਾਲੀਆਂ ਮਸ਼ੀਨਾਂ ਆ, ਕੰਪੈਨਾਂ ਆ, ਉਹਨਾਂ ਨਾਲ ਝੋਨਾ ਵਢਾ ਰਹੇ ਆ। ਤੇ ਮੈਂ ਵੀਰ ਨੂੰ ਪੁੱਛਿਆ ਵੀ ਵੀਰ, ਇਹ ਸੇਵਾ ਤੇ ਆ? ਕਹਿੰਦੇ ਨਹੀਂ, ਇਹ ਅਸੀਂ ਇਹਨਾਂ ਤੇ ਵੀ ਖਰਚਾ ਕਰ ਰਹੇ ਆ। ਮਤਲਬ ਇੱਕ ਨੁਕਸਾਨ ਤਾਂ ਹੋਇਆ ਹੀ ਹੋਇਆ, ਉੱਤੋਂ ਇਹਨਾਂ ਚੀਜ਼ਾਂ ਉੱਤੇ ਵੀ ਜਿੱਦਾਂ ਇਹਨਾਂ ਨੂੰ ਪੈਸੇ ਖਰਚਣੇ ਪੈ ਰਹੇ। ਵੀਰ, ਕੀ ਰੇਟ ਲੈਂਦੇ ਇਹ ਖੱਤੇ ਦਾ?
ਇਹ ਕੋਈ 6000 ਲੈਂਦਾ, ਕੋਈ 5 ਲੈਂਦਾ। ਅਸੀਂ ਚਾਰ ਤੇ ਕਰਕੇ ਬੜੇ ਜ਼ੋਰ ਨਾਲ ਉਹਨਾਂ ਤਰਲਾ ਤੁਰਲਾ ਮਾਰ ਕੇ ਡਾਹਿਆ।
ਮਤਲਬ 4000 ਰੁਪਈਆ ਉਹ ਵੀ ਕੋਲੋਂ ਖਰਚ ਰਹੇ ਆ?
ਹਾਂ, ਕੋਲੋਂ ਕੋਲੋਂ।
ਤੇ ਇੱਧਰ ਭਾਜੀ ਇਲਾਕੇ ਦਾ ਨੁਕਸਾਨ ਕਿੰਨਾ ਕੁ ਹੋਇਆ?
ਬਹੁਤ ਜ਼ਿਆਦਾ ਇਲਾਕੇ ਦਾ ਨੁਕਸਾਨ ਹੈ ਇਸ ਸਾਈਡ ਦਾ।
ਮਤਲਬ ਜਿੱਦਾਂ ਬਾਹਰ ਬਾਹਰ ਤੇ ਸਹਾਇਤਾ ਵੰਡ ਕੇ ਚਲੇ ਗਏ, ਇਹਨਾਂ ਡੇਰਿਆਂ ਵੱਲ ਨੂੰ ਤਾਂ ਕੋਈ ਕਿਸੇ ਨੇ ਮੂੰਹ ਹੀ ਨਹੀਂ ਕੀਤਾ।
ਨਾ, ਇੱਧਰ ਨੂੰ ਕੋਈ ਨਹੀਂ ਆਉਂਦਾ ਜੀ, ਨਾ ਇੱਧਰ ਨੂੰ ਕੋਈ ਆਉਂਦਾ ਕੋਈ ਫੀਡ ਵਾਲਾ, ਨਾ ਇੱਧਰ ਨੂੰ ਕੋਈ ਆਉਂਦਾ ਦੂਜਾ ਚਾਰ ਵਾਲਾ, ਨਾ ਇੱਧਰ ਨੂੰ ਕੋਈ ਆਉਂਦਾ ਕੋਈ ਕਿਸੇ ਨੂੰ ਸੌਦਾ ਪੱਤਾ ਦੇਣ ਵਾਲਾ, ਕੋਈ ਨਹੀਂ ਇੱਧਰ ਪਹੁੰਚਦਾ।
ਰੋਡਾਂ ਤੋਂ ਹੀ ਲਾਹ ਲਾਹ ਕੇ ਮੁੜੀ ਜਾਂਦੇ।
ਉੱਧਰੋਂ ਹੀ ਬਸ ਲਾਹ ਲਾਹ ਕੇ ਮੁੜੀ ਜਾਂਦੇ ਆ। ਕਈ ਉੱਧਰ ਲੋਕ ਲੋਟੂ ਬੈਠੇ ਆ, ਉਹ ਇਕੱਠਾ ਕਰੀ ਜਾਂਦੇ, ਉਹ ਪਛਾਂਹ ਨੂੰ ਘੱਲੀ ਜਾਂਦੇ ਆ। ਕੋਈ ਪਿੱਛੇ ਵਾਲੇ ਲੋਕ ਜਿਹੜੇ ਸੁੱਕੇ ਥਾਂ ਬੈਠੇ ਆ, ਉਹ ਜਾ ਗਿੱਲੇ ਥਾਂ ਜਾ ਕੇ ਤੇ ਉੱਧਰ ਜਿੱਧਰ ਪਾਣੀ ਵਾਲੇ ਬੰਨੇ ਉਹ ਇਕੱਠਾ ਕਰਕੇ ਪਿੱਛੇ ਨੂੰ ਲਈ ਜਾਂਦੇ ਆ।
ਉਹ ਵੀ ਸੜਕਾਂ ਤੇ ਬਹਿ ਗਏ ਆਣ।
ਉਹ ਵੀ ਆ ਕੇ ਸੜਕਾਂ ਤੇ ਬਹਿ ਗਏ। ਇਹ ਹਾਲਾਤ ਆ ਇੱਥੇ।
ਤੇ ਤੁਹਾਡੇ ਜਿੱਦਾਂ ਮਤਲਬ ਕੋਈ ਜਿੱਦਾਂ ਹੋਰ ਕਿਹੜੀ ਸਹਾਇਤਾ ਦੀ ਇੱਥੇ ਲੋੜ ਆ, ਜਿੱਦਾਂ ਹੁਣ ਗਾਂਹ ਡੀਜ਼ਲ ਵੀ ਲੱਗਣੇ ਜਾਂ ਹੋਰ ਵੀ, ਹੈ ਨਾ?
ਬਸ ਇਹੋ ਸਾਨੂੰ ਇਹੋ ਹੀ ਆ ਵੀ ਕੋਈ ਕਣਕ ਕੁਣਕ ਬੀਜੀ ਜਾਊ, ਕਿਤੇ ਦਾਣੇ ਚਾਰ ਮਣ ਹੋ ਜਾਣਗੇ, ਕੋਈ ਡਾਈ ਡੂਈ ਮਿਲ ਜੇ, ਕੋਈ ਬੀਜ ਮਿਲ ਜੇ, ਖਾਦ ਮਿਲ ਜੇ।
ਤੇ ਉਹ ਮਤਲਬ ਜਿੱਦਾਂ ਹੁਣ ਤੁਹਾਨੂੰ ਇੱਥੇ ਕੰਪੈਨਾਂ ਦੀ ਵੀ ਲੋੜ ਆ, ਉਹ ਤੇ ਚਲੋ ਹਜੇ ਹਫ਼ਤਾ ਕੁ ਲੱਗ ਜਾਊਗਾ ਹਨਾ, ਪਹਿਲਾਂ ਤੁਸੀਂ ਖੱਤੇ ਬਣਾਉਂਗੇ, ਉਹਦੇ ਲਈ ਤੇਲ ਤੂਲ ਦੀ ਵੀ ਲੋੜ ਪੈਣੀ ਆ।
ਹਾਂਜੀ, ਉਹ ਜੋ ਜ਼ਰੂਰੀ ਆ ਸਾਨੂੰ, ਤੇਲ ਤੂਲ ਦੀ ਜ਼ਰੂਰੀ ਆ, ਜਿਸ ਤਰ੍ਹਾਂ ਮਤਲਬ ਮੁੜ ਕੇ DAP ਬੀ ਹੋ ਗਿਆ।
ਉੱਦਾਂ ਕੋਈ ਵੀ ਨਹੀਂ ਸਹਾਇਤਾ ਪਹੁੰਚੀ ਤੁਹਾਨੂੰ ਹਜੇ ਤਾਈਂ?
ਨਾ ਨਾ, ਕੋਈ ਨਹੀਂ ਇੱਥੇ।
ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਵਾਣ ਪੈਂਦਾ ਜੀ, ਰਮਦਾਸ ਦੇ ਲਾਗੇ।
ਤੇ ਆਪਣਾ ਨੰਬਰ ਬੋਲ ਦਿਓ ਜੀ।
88729 88147।
ਦੁਬਾਰਾ ਫੇਰ ਬੋਲ ਦਿਓ ਜੀ।
88729 88147।
ਤੇ ਤੁਸੀਂ ਇਦਾਂ ਵੀ ਜਦੋਂ ਤੁਹਾਡੀ ਸਹਾਇਤਾ ਹੋ ਗਈ, ਤੁਸੀਂ ਗਾਂਹ ਕੋਈ ਵੀਰ ਭਰਾ ਨਾਲ ਦੇ ਆ ਤੁਹਾਨੂੰ, ਕਿਉਂਕਿ ਇੱਧਰ ਤੁਸੀਂ ਇਲਾਕੇ ਤੋਂ ਜਾਣੂ ਆ, ਉਹਨਾਂ ਦੀ ਵੀ ਮਦਦ ਕਰਾਈਓ।
ਹਾਂਜੀ, ਹਾਂਜੀ। ਉਹਨਾਂ ਨੂੰ ਸਹੀ ਸਹੀ ਦਵਾਵਾਂਗੇ ਅਸੀਂ ਜੀ, ਜਿਹੜੇ ਬੰਦੇ ਮਤਲਬ ਮਾਰ ਥੱਲੇ ਹੋਣਗੇ।
ਇੱਧਰ ਨੂੰ ਕੋਈ ਆਇਆ ਹੀ ਨਹੀਂ ਨਾ?
ਨਾ ਨਾ, ਇੱਧਰੋਂ ਨਹੀਂ ਕੋਈ ਆਇਆ।
ਇਹ ਤੁਹਾਡਾ ਪਿੰਡ ਵੀ ਇਹ ਹੈ ਜੀ?
ਨਹੀਂ, ਸਾਡਾ ਪਿੰਡ ਪੰਡਾਲ ਆ।
ਮਤਲਬ ਤੁਹਾਡੇ ਰਿਸ਼ਤੇਦਾਰੀ ਆ?
ਇਹਨੇ ਇਹ ਪੈਲੀ ਲਈ ਆ।
ਚਪੇਟ 'ਚ ਹੀ ਇਹ ਵੀ।
ਇਹ ਵੀ ਲੱਗ ਲੱਗ ਪੈਲੀ ਆ ਮੇਰੇ ਕੋਲ ਆ।
ਤੇ ਇਹ ਪਰਿਵਾਰ ਜਿੱਦਾਂ ਮਤਲਬ ਇੱਥੇ ਸਾਨੂੰ ਰੋਡ ਤੇ ਜਿੱਦਾਂ ਵੀਰ ਸੀਗੇ, ਜਿੱਦਾਂ ਪਿੰਡ ਡੇਰੇ ਦੇ ਉੱਤੇ ਹੀ, ਤੇ ਇਹਨਾਂ ਦੇ ਆਹ ਦੇਖ ਲਓ ਪਿਛਲੇ ਪਾਸੇ ਆ ਕੰਪੈਨ ਲੱਗੀ ਆ, ਆਹ ਦੇਖੋ। ਤੇ ਇਹ ਵੀ ਦੇਖ ਲਓ ਵੀ 5-5, 6-6 ਹਜ਼ਾਰ ਰੁਪਈਆ, 7000 ਰੁਪਈਆ ਦੇ ਦੇ ਕੇ ਕੋਲੋਂ ਜਿੱਦਾਂ ਪੈਸੇ ਖਰਚ ਕੇ ਤੇ ਇਸ ਵੇਲੇ ਵਢਾ ਰਹੇ ਆ। ਜਿਹੜੀ ਮੌਜੂਦਾ ਸਮੇਂ ਦੀ ਜਿਹੜੀ ਮੰਗ ਆ ਬਈ ਇਹਨਾਂ ਦੀ ਜਿਹੜੀ ਮਾੜੀ ਮੋਟੀ ਆ, ਹੁਣ ਇਹਦੇ ਵਿੱਚੋਂ ਕੀ ਝੋਨਾ ਨਿਕਲਣਾ, ਕਾਲਾ ਹੋਇਆ ਹੋਣਾ। ਮੰਨ ਲਾ ਲਓ ਜਿਹੜਾ 2, 4, 5 ਕੁਇੰਟਲ, 7 ਕੁਇੰਟਲ ਨਿਕਲਣਾ ਆ, ਉਹਦੇ ਵਿੱਚ ਤੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਆ ਜਿਹੜੀਆਂ ਚੇਨਾਂ ਵਾਲੀਆਂ ਮਸ਼ੀਨਾਂ ਆ, ਉਹੀ ਚੱਲਣੀਆਂ ਇੱਥੇ, ਕਿਉਂਕਿ ਝੋਨੇ ਗਿੱਲੇ ਹੋਏ ਪਏ, ਬਰਬਾਦੀ ਹੋਈ ਪਈ। ਤੇ ਇਹਨਾਂ ਦੇ ਵਿੱਚ ਇਹਨਾਂ ਵੀਰਾਂ ਨੂੰ ਜਿਹੜੀ ਮੁਸ਼ਕਲ ਆ ਰਹੀ ਆ ਵੀ ਉਹ ਪੈਸੇ ਵੀ ਕੋਲੋਂ ਖਰਚ ਕੇ ਤੇ ਜਿਹੜੇ ਜੇਬ ਵਿੱਚ ਜਾਂ ਕਿਸੇ ਤੋਂ ਫੜ ਤੁੜ ਕੇ ਤੇ ਉਹ ਆਪਣਾ ਗੁਜ਼ਾਰਾ ਕਰ ਰਹੇ ਆ, ਤੇ ਮੂਹਰੇ ਪਤਾ ਨਹੀਂ ਇਹਦਾ ਰੇਟ ਕੀ ਮਿਲਣਾ, ਕੀ ਨਹੀਂ ਮਿਲਣਾ। ਇਹ ਹਾਲਾਤ ਇਸ ਵੇਲੇ ਰਮਦਾਸ ਦੇ ਇਲਾਕੇ ਵਿੱਚ ਜਿਹੜੇ ਸਾਈਡ ਤੇ ਪਿੰਡ ਰਹਿ ਜਾਂਦੇ ਆ, ਉਹਨਾਂ ਦੇ ਤੁਹਾਨੂੰ ਦਿਖਾਲਣ ਦਾ ਯਤਨ ਕੀਤਾ ਜੀ।